ਲੈ ਖੜਾ ਖੜਾ ਕੋਈ ਨਾ ਕੋਈ।
ਚੱਲ ਵੀ ਲਾ ਲਾ ਮੁੱਲ ਹਾਂ ਰਾਹ ਨਾ ਝੜੀ ਨਾ ਪਾ ਦੇ।
ਹੈ ਬਾਈ, ਇਹ ਜਮਾ ਜਮਾ ਗਰੀਬ ਚਾਰ
ਲਾ
ਦਾ ਫਾਇਦਾ ਕੀ? ਮੈਂ ਗਰੀਬ ਰਸਤਾ ਉਹ ਮੁੱਲੀ ਨੂੰ ਜਾਇਜ਼ ਕਰਿਆ ਵਾ ਬੱਕਰੀ ਦਾ।
ਤੈਨੂੰ ਗੁਣੇ ਦੇ
ਫਿਰ ਕੀ ਵੰਡ ਲਓ, ਵੰਡ ਲਾਂਗੇ। ਇੱਕ ਮੈਨੂੰ ਦੇ ਜਾ, ਇੱਕ ਤੂੰ ਲੈ ਓਏ।
ਲੈ ਜੂ।
ਚਲੋ ਇੱਕ ਤੇਰੀ ਲੈ ਗਈ,
ਵੱਡੀ ਮੈਨੂੰ ਦੇ, ਵੱਡੀ ਵੱਡੀ ਮੇਰੀ ਹੋ ਗਈ।
ਉਹ ਤੋਂ ਛੋਟੀ ਮੇਰੀ ਓਏ।
ਕੋਈ ਗੱਲ ਨਹੀਂ, ਪੁੰਨੀ ਆ ਵਿਚਾਰੇ ਯਾਰ।
ਇੱਕ ਮੇਰੇ ਪਹਿਲਾਂ ਪੋਤੀ ਕੰਨੇ ਖੇਡੀ ਜਾਇਆ ਕਰਨਗੀਆਂ, ਬਸ ਦੋ ਮੇਰੀ ਹੋ ਜਾਣਗੀਆਂ।
ਇੱਕ ਬੱਤੀ ਮੇਰੇ ਹੋ ਗਈ ਜਾਂ ਦੋ ਹੋ ਜਾਣਗੀਆਂ, ਕੁਝ ਨਹੀਂ ਹੁੰਦਾਗਾ।
ਗਰੀਬਾਂ ਦੇ ਆਪਾਂ ਫਾਇਦੇ ਕਰਨੇ ਨੇ ਭਲੇ।
ਹਾਂ ਹਾਂ
ਬਾਈ ਮੈਂ ਵੀ ਹੁਣ ਆਪਾਂ ਚਲਾਉਣੇ ਆ।
ਹਾਂ ਹਾਂ ਜੀ, ਬੋਲੋ ਬੋਲੋ।
ਅੱਜ ਮੈਂ ਵੀ ਪਹੁੰਚਿਆ ਰੂੜੇ ਕਿਆ ਤੋਂ ਮੇਲੇ ਪਿੰਡ ਛਪਾਰ ਦੇ। ਅਸੀਂ ਜਮਾ ਵੀ ਗੱਪ ਨਹੀਂ ਮਾਰਦੇ।
ਮਾਰ ਇੱਕ ਉਹ ਖੜਾ ਮਗਰ ਲਾਲੀ ਚੁੰਡੀ ਹੁਣ ਭਗਤ ਕਾਹਨੂੰ ਆਹੋ
ਉਹ ਚੱਲ ਉਹਦਾ ਛੱਡ, ਉਹ ਤਾਂ ਭਗਤ ਬੰਦਾ ਹੈ। ਬਾਈ ਕੈ ਰੁਪਈਆਂ ਦੀ ਬੱਕਰੀ, ਆਪਾਂ ਬੱਕਰੀ ਦਾ ਸੌਦਾ ਤੋਰ ਕਹਾਂ।
ਬਾਈ ਹਜ਼ਾਰ ਦੀ ਕਿਹਾ ਹੁਣ ਵੀਰੇ ਯਾਰ।
ਬਾਈ ਦੀ ਕਰ ਲੈ
ਨਾ ਨਾ ਮਾਰਿਆ ਜਾਊ ਗਰੀਬ ਓਏ।
ਮੈਂ ਹੁਣ ਤੋਂ ਪਹਿਲੇ ਪੈਂਤੀ ਮੰਗਣ ਦਾ ਫਾਇਦਾ ਕੀ ਫਿਰ?
ਕਰ ਲੈ ਯਾਰ।
ਮੰਗ
ਮੰਗ ਲੈ ਹੁਣ, ਮੰਗ ਲੈ
ਨਾ ਫੇਰ
ਲੈ, ਛੋਟੀ ਜੀ ਹੈ ਬੱਕਰੀ।
ਹੁਣ, ਮੰਗ ਹੁਣ, ਹੁਣ ਮੰਗ, ਹੁਣ ਮੰਗ, ਦੁਬਾਰੇ ਮੰਗ।
ਤਾਂ ਗਰੀਬੀ ਵਾਸਤੇ ਯਾਰ, ਹੁਣ ਮੁੱਲ ਜਾਇਜ਼ ਕਰਿਆ ਤੈਨੂੰ ਮੈਂ।
ਆਲਾ ਤੇਰਾਂ ਹਜ਼ਾਰ ਰੁਪਏ ਦੀ ਬੱਕਰੀ ਦੇ ਆ, ਸਾਰੀਆਂ ਗੱਲਾਂ ਛੱਡ
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਅਸੀਂ ਬਾਰਾਂ ਲਾਓ,
ਹੂੰ
ਕਨਾ ਲੈ ਇਹਨੂੰ।
ਮੈਨੂੰ ਕੋਈ ਗੁੱਸਾ ਨਹੀਂਗਾ।
ਤੇਰਾਂ ਦੀ
ਨਹੀਂ ਕੋਈ ਗੱਲ ਨਹੀਂ, ਮੈਨੂੰ ਕੋਈ ਗੁੱਸਾ ਨਹੀਂ ਵੀਰੇ ਯਾਰ।
ਫਿਰ ਹੋਰ ਕਿੰਨੇ ਦੀ?
ਨਹੀਂ ਬਾਈ, ਕੋਈ ਤੂੰ ਹੀ ਦੱਸਣੀ ਆ ਬਾਈ ਯਾਰ, ਮੈਂ ਤਾਂ ਤੁਹਾਨੂੰ ਮੁੱਲ ਹੀ ਹੌਲਾ ਜਿਹਾ ਕਰਿਆ ਯਾਰ, ਕੋਈ ਬਾਹਲਾ ਕਰਿਆ ਹੀ ਨਹੀਂਗਾ।
ਇੱਕੋ ਹੀ ਦੱਸ ਦੇ ਮੈਂ ਵੀ। ਨਾ ਤੂੰ ਦੱਸ ਦੇ ਹੁਣ, ਤੂੰ ਦੱਸ ਦੇ, ਤੂੰ ਦੱਸ ਦੇ, ਤੂੰ ਦੱਸ ਦੇ।
ਵੀ ਤੂੰ ਹੀ ਦੱਸ ਰਾਜੂ, ਹੋਰ ਦੇ ਦੋ ਸੌ ਘੱਟ ਦੇ ਦੇ ਬਸ।
ਨਾ ਦੋ ਸੌ ਦਸ ਵਾਲੀਆਂ ਗੱਲਾਂ ਨਹੀਂ, ਇਹ
ਹੋਰ ਕਿਉਂ ਵੀ
ਤੂੰ ਦੋ ਸੌ ਹੋਰ ਪਾ ਲੈ, ਤੇਰਾਂ ਦੋ ਸੌ
ਹਜ਼ਾਰਾਂ ਵਾਲੀਆਂ ਗੱਲਾਂ ਨੇ।
ਉਹ ਤਾਂ ਫਿਰ
ਪਾ ਲੈ
ਸੌ ਲੈ ਲੈ,
ਬਣਨੇ ਨਹੀਂ ਦੋ ਸੌ।
ਨਾ ਦੋ ਸੌ ਪਾ ਦੇ ਤੇਰਾਂ ਚ।
ਪਾਤਾ ਚੱਲ।
ਚੱਲ ਕੋਈ ਨਹੀਂ ਆਉਣਾ ਯਾਰ।
ਐ ਨਾ ਕਰ, ਤੂੰ ਪੱਕਾ ਜਿਹਾ ਦੱਸ ਵੀ ਤੂੰ ਘੱਟਣਾ ਇੱਕ ਜੀ ਨਿਬੇੜ ਦੇ।
ਪੱਕੇ ਆ ਯਾਰ, ਹੁਣ ਮੈਂ ਤਾਂ ਤੁਸੀਂ ਪੱਕੇ ਦੱਸੋ ਕਿੰਨੀ ਪੱਠਾ ਯਾਰ, ਫਿਰ ਤੁਸੀਂ ਕਿਹੜਾ ਨਹੀਂ ਜਾਣਾਂਗੇ।
ਉਹ ਤੂੰ ਐ ਕਰ ਮਿੱਠੂ, ਸਾਢੇ ਤੇਰਾਂ ਨਾ ਕਰ ਮੇਰੀ ਮੇਰਾ।
ਹੂੰ ਹਾਂ ਤੂੰ ਫੜਾ ਦੇ ਸਹੀ।
ਲੈ ਫੜ, ਫਿਰ ਇੱਕੋ ਹੀ ਦੱਸ ਦੇ ਨਿਸ਼ਾਨਾ।
ਨਹੀਂ ਮੈਂ ਕਿਹਾ ਬੱਕਰੀ ਇੱਕੀ ਹਜ਼ਾਰ ਦੀ ਤੁਹਾਡੇ ਤਰ੍ਹਾਂ ਨਾ ਹੋਈ
ਭੰਨਦੇ ਆ ਚੂੜੀਆਂ ਕਿ ਮੈਂ ਭੰਨਾ?
ਭੰਨ ਦੇ ਭੰਨ ਦੇ ਭੰਨ ਦੇ ਭੰਨ ਦੇ, ਛੱਡੀ ਨਾ ਇੱਥੇ ਮਾਰ ਚੂੜੀ ਚ।
ਬਾਈ। ਹੁਣ ਨਾ ਬਸ ਕਿ ਤੁਹਾਡੇ ਖਾਤਰ ਤੁਹਾਡੀ ਕਦਰ ਹੀ ਕਰੀ ਆ ਬਸ, ਮੈਂ ਤੁਹਾਡੀ ਕਦਰ ਹੀ ਕਰੀ ਆ ਬਸ।
ਭੰਨੀਆਂ ਨੇ ਚੂੜੀਆਂ, ਭੰਨੀਆਂ ਨਹੀਂ ਹੋਣੀਆਂ।
ਹਾਂ ਭੰਨ ਦੇ, ਭੰਨ ਫੁੱਟ ਜਾਣੀਆਂ, ਭੰਨ ਦੇ
ਮੈਂ ਤਾਂ ਭੰਨ। ਮੇਰੀ ਸੁਣਦਾ ਗੱਲ, ਬਹੁਤੀਆਂ ਗੱਲਾਂ ਨਹੀਂ ਕਰਦੇ, ਵੀਡੀਓ ਵੀ ਬੜੀ ਨਹੀਂ ਚੱਲਦੀ, ਬਸ ਸੌਦੇ ਕਰਨੇ ਨੇ ਦਵਾ ਦਵਾ।
ਨਾ ਕੋਈ ਗੱਲ ਨੀ। ਨਾ ਨਾ ਕੋਈ ਗੱਲ ਨੀ।
ਲੋਕਾਂ ਦੇ ਹਜੇ ਬਹੁਤ ਸਮਾਜ ਖੜਾ ਹੈ।
ਨਾ ਠੀਕ ਹੈ ਜੀ, ਠੀਕ ਆ।
ਆ ਲੈ ਬਸ ਸਾਰੀਆਂ ਗੱਲਾਂ ਛੱਡ, ਬੱਕਰੀ ਦੇ ਦੇ ਬੰਦੇ ਨੂੰ ਪੂਰੀ ਸਤਾਰਾਂ ਹਜ਼ਾਰ ਦੀ ਚੱਕ।
ਮੈਂ ਕਹਿੰਦਾ ਵੀ ਕੀ ਨਹੀਂ, ਮੈਂ ਕਿਹਾ ਨਹੀਂ ਹੋਣੀ, ਮੈਂ
ਚੱਕ ਨਵੇੜ ਤੇ ਓਏ।
ਹਾਂ, ਬਹੁਤੀਆਂ ਗੱਲਾਂ ਨਾ ਕਰ, ਤੂੰ ਤੇਰੀ ਮਰਜ਼ੀ ਹੈ।
ਕਿਹਾ ਨਹੀਂ, ਮੈਂ ਕਿਹਾ ਨਹੀਂ ਲੈ, ਨਹੀਂ ਰਾਜੂ ਨਹੀਂ, ਚੱਲ ਕੋਈ ਨੀ।
ਕਿਉਂ ਜੀ? ਐਨ ਸਿ- ਸਿਰੇ ਦਾ ਮੁੱਲ ਲਾਇਆ ਪ੍ਰੇਮੀ।
ਨਹੀਂ ਲੱਗਿਆ ਨੀ ਸਿਰੇ ਦਾ ਲੱਗਾ, ਆਪਾਂ ਮੋੜਦੇ ਨਹੀਂ ਸੀਗੇ।
ਇਹ ਗਰੀਬ ਵਿਚਾਰਾ,
ਉਹ ਦੂਜਾ
ਨਹੀਂ ਹੈ ਤਾਂ ਆਪਾਂ ਵੀ ਗਾਹਾਂ ਲੈਂਦੇ ਆ ਯਾਰ, ਕਿਹੜਾ ਆਪਾਂ ਨੂੰ ਖਰੀਦਦਾ ਵੀ ਹੈ ਨਹੀਂ, ਖਰੀਦਦਾ ਹੀ ਨਹੀਂ।
ਛੋਟੀ ਹੈ, ਕਾਣੀ ਹੈ, ਖਰੀ ਹੈ, ਹਜੇ ਢਿੱਡ ਭਰੀ ਹੈ, ਪਤਾ ਨਹੀਂ ਕੀ ਬਣਨਾ।
ਚੱਲ
ਗਾਹਾਂ
ਦੂਰ ਜਾਊਗੀ ਗੰਗਾ ਨਗਰ ਤੋਂ ਪਰਾਂ,
ਉਹ ਤਾਂ ਦੇਖੀ, ਇਹਦਾ ਕਰਮ ਆ ਗਾਹਾਂ,
ਉਹ ਵਿਚਾਰਾ ਬੰਦਾ ਵੀ ਦੇਖ ਲੈ,
ਰਹਿਸੇ ਨਗਰ ਨਾ
ਇਹਦਾ ਕਿਸਮਤ ਆ, ਇਹਦਾ ਕਿਸਮਤ ਆ ਗਾਹਾਂ।
ਉਹ ਬੰਦਾ ਵੀ ਦੇਖ ਲੈ।
ਹਜੇ ਦੂਰ ਹੈ, ਕੁੜੀਆਂ ਦਾ ਬਾਪ ਹੈ, ਜਮੀ ਗਰੀਬ, ਜਮੀ ਗਰੀਬ ਹੈ।
ਫਿਰ ਮੁੱਲ ਹੀ ਮੈਂ ਤੈਨੂੰ ਪਹਿਲੇ ਹੀ ਜਾਇਜ਼ ਕਰਿਆਗਾ, ਫਿਰ ਪਹਿਲਾਂ ਨਹੀਂ ਕੋਈ ਪੱਚੀ ਨੇ, ਮੈਂ ਕਿਹਾ ਤੀਹ ਨਹੀਂ, ਮੈਂ ਕਿਹਾ ਚੱਲ ਕੋਈ ਨਾ।
ਇਹ ਤੇਰੀ ਮਰਜ਼ੀ ਹੈ। ਕੱਟ ਦੀ ਵੀਡੀਓ।
ਹਾਂਜੀ,
ਕਿਉਂ ਮਿੱਠੂ?
ਇਹ ਹੁਣ ਮੰਨਦਾ ਨਹੀਂ, ਕਰੀਏ ਕੀ ਯਾਰ।
ਦੇ ਦੇ ਮੈਂ ਵੀ ਹੈਂ?
ਮੈਂ ਮੋੜਦਾ ਨਹੀਂ ਬਈ ਯਾਰ, ਥੱਲੀ ਵਾਲਾ ਫਿਰਦੇ ਸਤਾਰਾਂ ਹਜ਼ਾਰ ਦੇ ਪੱਟ ਕਿਹੜਾ ਦੇ ਦੂ ਇਹ ਜੀ ਬਈ ਯਾਰ?
ਓਏ ਦੇ ਦੇ, ਤੇਰੀ ਬੱਲੇ ਬੱਲੇ ਕਰਾ ਦੂੰ ਮੈਂ ਅੱਗੇ ਚ ਹੈ।
ਮੈਨੂੰ ਦਬਾਓ ਵੀ ਅਠਾਰਾਂ ਨੂੰ ਦਬਾ ਦੋ ਇਹ ਜੀ ਪੱਠਾ ਲੈ
ਫਿਰ ਤੂੰ ਮੈਨੂੰ ਜੇ ਮਾੜੀ ਮੋਟੀ ਕਸਰ ਹੈ ਹੋਰ ਦੱਸ ਦੇ।
ਹੈ ਤੇ ਯਾਰ ਵੀਹ ਹਜ਼ਾਰ ਦੇ ਗਰੀਬ ਕਹਿੰਦਾ ਬਸ ਚੱਕ ਲੈ ਜਾ ਬਸ, ਹੁਣ ਬਸ ਜਾਇਜ਼ ਹੀ ਆ ਬਸ ਹੁਣ ਲੈ ਜਾ।
ਦਸ ਮਿੰਟ ਨੂੰ ਕੱਢ ਦੇਣੇ ਹੋਰ।
ਹੁਣ ਬਾਰਾ ਜੀ ਜਮਾ ਜਾਇਜ਼ ਹੀ ਆ ਬਸ।
ਐ ਕਰ ਸਾਢੇ ਸਤਾਰਾਂ
ਮੈਂ ਕਿਹਾ ਨਹੀਂ ਨਹੀਂ, ਸਤਾਰਾਂ ਤੁਰਾਂ ਕਿੱਥੇ ਹੁਣ ਜਮਾ।
ਪੂਰਾ ਅਠਾਰਾਂ ਕਰ ਦੇ,
ਮੈਂ ਕਿਹਾ ਨਹੀਂ, ਮੈਂ ਕਿਹਾ
ਆ ਹੋ ਗਿਆ
ਹਾਂ
ਮੈਂ ਕਿਹਾ ਨਹੀਂ
ਵੀ।
ਅਠਾਰਾਂ ਕਰ ਦੇ।
ਨਹੀਂ ਮੈਂ ਕਿਹਾ ਨਹੀਂ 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 ਮੈਂ ਕਿਹਾ
ਹੈਂ? ਉਹ ਸਾਢੇ ਅਠਾਰਾਂ,
ਹਟ ਜਾਓ, ਹਟ ਜਾ, ਇੱਕ ਮਿੰਟ ਹਟ ਜਾ,
ਉਹ ਨਹੀਂ, ਮੈਂ ਕਿਹਾ ਮੈਂ ਕਿਹਾ ਨਹੀਂ, ਉਹ
ਸਾਢੇ ਅਠਾਰਾਂ।
ਰੁਕ ਜਾ, ਰੁਕ ਜਾ।
ਨਹੀਂ, ਮੈਂ ਕਿਹਾ ਹੁਣ ਤੇ ਜਮਾ ਮੁੱਲ ਜਾਇਜ਼ ਕਰਤਾ ਤੈਨੂੰ ਮੈਂ।
ਫਿਰ ਪੰਜ ਸੌ ਫਰਕ ਪਿਆ ਹੁਣ ਤਾਂ ਉੱਨੀ ਹਜ਼ਾਰ ਦੀ ਵੱਟ ਹੋ ਗਈ ਓਏ।
ਚੱਲ
ਭਾਈ ਦੀ ਮਜ਼ੇ ਨਾਲ ਗੱਲਾਂ ਯਾਰ।
ਅਰੇ
ਹੋਰ ਜਰਾ
ਆ ਮੁੱਲ ਕੋਈ ਗਰੀਬ ਅੱਗੇ ਜਾਇਜ਼ ਕਰੇ
ਖੁਸ਼ ਹੈ ਓਏ?
ਤੂੰ ਭਾਈ ਦਿਖਾ ਚੰਗੀ ਮਾੜੀ ਹੁਣ ਦੇਖ ਲੈ ਖੜ ਜਾ।
ਬੋਝ ਵਾਸਤੇ ਲੈ ਜੀ ਕੰਮ ਲੈਂਦਾ ਜਾਂਦਾ ਕਿਤੇ ਔਖੀ ਕਰਾਂ ਡੇਗਦੇ ਬੱਕਰੀ ਨੂੰ ਗੱਡੀ 'ਚ।
ਬੱਕਿਆ ਤੁਰ ਉਧਰ ਓਏ।
ਦੂਰ ਦੀ ਬਾਤ ਹੈ, ਖੜੀ ਰਹਿਣ ਦੀ ਆਰਾਮ ਨਾਲ।
ਬੱਕਰੀ ਬੋਝ ਕੇ ਬਹਾਉਣੀ ਹੈਗੀ ਤੇ ਕੋਈ ਗਾਹ ਨਾ ਬੋਗ ਇੱਥੇ ਖਾਈ ਦਾਣੇ ਖਾਈ ਜਾਂਦੇ।
ਸੀਟਾਂ ਸੂਟਾਂ ਕਢਾ ਕੇ ਲਦਾਵਾਂਗੇ ਇਹਨੂੰ, ਖੜੀ ਰਹਿਣ ਦੇ। ਕਹਿੰਦੀ ਵੱਜ ਗਈ ਥੱਪੀ, ਬੱਕਰੀ ਲੈਤੀ ਤਾਏ ਨੇ।
ਹਾਂ,
ਕੁੜੀ ਨੂੰ ਲਿਆ ਕੇ ਦਿਖਾ ਦੇ।
ਦਿਖਾ ਲਾ ਦਿਖਾ ਲਾ ਕੋਈ ਗੱਲ
ਕੁੜੀ ਤਾਂ ਤੇਰੀ ਸੁੱਤੀ ਵੀ ਹੈ।
ਅੱਜ ਤੰਦਰੁਸਤ ਹੈ, ਕੋਈ ਜਾਲਾ ਨਹੀਂ, ਕੋਈ ਫਾਲਾ ਨਹੀਂ। ਕਿਉਂ ਵੀ ਅੱਗੇ ਤੇਰੇ ਮੁਕੱਦਰ ਨੇ।
ਥਾਣ ਧਾਰ ਮਾਰ ਕੇ ਦੇਖਾ ਮਾੜੀ।
ਧਾਰਾਂ ਮਾਰੀਆਂ ਹੋਈਆਂ ਨੇ, ਸਹੀ ਹੈ ਬੱਕਰੀ।
ਮੈਂ ਸਹੀ ਆ, ਹੁਣ ਜਮਾ ਤੰਦਰੁਸਤ ਹੈਗੀ।
ਇਹ ਅੱਖਾਂ ਨੇ ਨਾ ਦੱਸੀ ਆਪਣਾ ਪਾਲੀ ਬੰਦਾ ਕੀ ਧਰਮ ਹੈ।
ਇੱਕ ਮਿੰਟ, ਕੱਲ ਤੇਰੇ ਘਰ ਜਾ ਕੇ ਕੁਛ ਹੋ ਜੇ ਉਹ ਇਸ ਜ਼ਿੰਮੇਦਾਰ ਨਹੀਂ।
ਕਿਉਂ ਮੈਂ ਵੀ ਇਹ ਅੱਖਾਂ ਨੇ ਨਾ ਦੱਸੀ,
ਇੱਥੋਂ ਗਰੰਟੀ ਲੈ ਹੱਥੋਂ ਵੀਰੇ ਯਾਰ, ਕਿਹੜੀ ਗੱਲ ਆ ਗਈ? ਕਿਉਂ ਵੀ ਗੱਬਣੇ ਗਰੰਟੀ ਹੈ, ਕਹਾਂ ਆਰਡਰ ਮੁਕੱਦਰ ਆਪਣੀ।
ਧਾਰਾਂ ਮਾਰੀ ਜਾ, ਆਪਣਾ ਕੀ ਫਾਇਦਾ ਇੰਨੇ ਸਾਲ ਬੱਗ ਚਾਰੇ ਦਾ ਬਈ। ਜੇ ਅੱਖਾਂ ਨਾਲ ਨਾ ਦੱਸੀਏ,
ਠੀਕ ਆ ਠੀਕ ਆ ਠੀਕ ਆ। ਕੁੜੀ ਦਿਖਾ ਦੇ ਇੱਥੋਂ ਬੱਕਰੀ ਜਦੋਂ ਲੱਭਣੀ ਹੈ।
ਉਹ ਦੱਸੂਗੀ ਨਹੀਂ, ਉਹ ਐ ਨਹੀਂ ਕਹੂਗੀ ਵੀ ਗਲਤ ਹੈ, ਕਹੂਗੀ ਸਹੀ ਹੈ। ਲੈ ਪੈਸੇ ਦੀਏ ਬਈ, ਪੈਸੇ ਕਰ।
ਮੇਰੇ ਤੇ ਬੱਕਰੀ ਬਈ ਉੱਨੀ ਹਜ਼ਾਰ ਦੀ ਓਏ।
ਦਿਖਾਓ ਆ ਮੁੰਡਿਓ, ਉਹਨਾਂ ਕਰ ਛੇਤੀ ਛੇਤੀ ਉਹਨਾਂ ਬਾਰ ਮੂੰਹ ਦਿਖਾ ਵੀਰੇ।
ਪਿੱਛੇ ਹੋ ਜਾ।
ਹਾਂ, ਪਿਛਾ ਨੂੰ ਕਰਕੇ, ਪਿਛਾ ਨੂੰ। ਆ ਵਿਕੀ ਹੈ ਜੀ ਉੱਨੀ ਹਜ਼ਾਰ ਦੀ ਪੱਠ, ਚਿੱਟੀ ਸ਼ੇਰੀ, ਬਹੁਤ ਸੋਹਣੀ।
ਪਹਿਲਾਂ ਸੌਦਾ ਮੇਵੀ ਨੇ ਕਰਿਆ।
ਪਹਿਲਾ ਸੌ- ਸੌਦਾ ਨਾ, ਪਹਿਲਾ ਸੌਦਾ ਬਖਤਗੜੀਆਂ ਨੇ, ਦੂਜੇ ਨੰਬਰ ਤੇ ਮੇਵੀ ਰੂੜੇ ਕਹਿੰਦਾ ਮੇਵੀ, ਜਿਹਦੀ ਨਿੱਤ ਚੜਾਈ ਮੰਡੀਆਂ ਦੇ ਵਿੱਚ, ਮੰਡੀਆਂ ਦਾ ਹਰ ਸ਼ਿੰਗਾਰ ਦਿਲਦਾਰ।
ਹਾਂ, ਬੱਪ ਕੜੀਆਂ ਨੇ। ਮੈਂ ਵੀ ਹਾਂ ਪੱਕਾ ਦਾਣੇ ਖਾ ਲੈਂਦੇ
ਹਾਂ, ਖਾ ਲਓ ਇੱਥੇ। ਕੋਈ ਤਾਂ ਸਾਰੀ ਪੱਠ ਚ ਕੂੰਜ ਵਰਗੀ ਪੱਠ ਹੈ।
ਨਾ ਤੇਰੇ ਹਰੀ ਲੱਗ ਜਾਣਗੀਆਂ।
ਸਾਰੇ ਫੜਾ ਰਾ ਮੈਨੂੰ, ਸਾਈ ਵਾਲਾ ਵਿੱਚ ਪਾ ਲਾ।
ਬੱਕਰੇ ਪਿੱਛੇ ਨਹੀਂ ਆਪਣੇ ਲਈ ਸਾਰੀ ਬੱਚੇ ਵਾਲੇ ਇਕੱਠੀਆਂ ਵਿਕੀਆਂ ਇਕੱਠੀਆਂ ਵਿਕੀਆਂ
ਤੂੰ ਆਏ ਨਾ, ਇਹਨਾਂ ਲੋਕ ਤਾਂ ਬਾਹਲੇ ਵਧੀਆ ਮੰਗੀ ਜਾਂਦੇ ਨੇ ਬਾਈ।
ਓਏ ਭੇਜ ਦਾਂਗੇ, ਕੀ ਪਤਾ ਇੱਕ ਅੱਧੀ ਅਸੀਂ ਲੈ ਜਾਈਏ ਘਰ ਵਾਸਤੇ।
ਕੋਈ ਨਾ,
ਆਹੋ,
ਸਾਨੂੰ ਵੀ ਅੱਜ ਭੁੱਖ ਹੈ ਬੱਕਰੀਆਂ ਦੀ।
ਸਾਰੀਆਂ ਲੈ ਜਾ ਭਾਵੇਂ ਘਰ ਨੂੰ ਕੀ ਗੱਲ ਲੈ ਜੀ। ਬੱਕਰੀਆਂ ਪੱਤ ਹੋਈਆਂ ਖੜੀਆਂ ਘਰੇ ਵੀ
ਅੱਧੇ ਫੜ
ਬਾਲੀ ਵੀ ਰੱਖੇ ਹੋਣਗੇ ਚਾਰ ਪੰਜ। ਉਹ ਬਾਹਮਣ ਇੱਕ ਵਗ ਗਿਆ।
ਪਾਲੀ ਦੇ ਕੋਈ ਆ। ਉਹ ਆ ਗਣਾ ਉਹ ਇਕੱਠੇ ਕਰਨਾ ਕੋਈ ਗੱਲ
ਇੱਕ ਹਜ਼ਾਰ।
ਗਣ ਗਣ
ਨਾ
ਆ ਜਾ ਵੀਰੇ।
ਪੁੱਪ ਗਣ ਓਏ।
ਇਹ ਮੁੰਡਾ
ਤੀਜਾ ਹੀ ਹੈ।
ਇਹ ਤੁਸੀਂ ਫੱਫੜ ਫੱਫੜ ਕਹਿੰਦੇ ਨੇ ਹੈਗੇ ਓਏ।
ਲਾਉਣ ਫੜਾ ਹੋ ਠੀਕ ਆ।
ਗੁੱਸਾ ਨਾ ਕਰਨੀ ਓਏ ਮੁੰਡਿਆ, ਓ ਮੁੰਡਿਆ ਗੁੱਸਾ ਨਾ ਸਤਾ ਮੇਰੀ ਨਾ ਨਾ ਗੁੱਸਾ
ਠੀਕ ਠਾਕ। ਸਾਰਾ ਸਾਰਾ ਲੱਗਦਾ ਹੈ ਕਿਤੇ ਗੁੱਸਾ ਗੁੱਸਾ ਮੰਨ ਜੇ।
ਤਿੰਨ
ਬੱਕੇ ਤੁਰ ਜੁਦਰ ਤਾਂ ਕੋਈ
ਇੱਕ ਅੱਧ ਖੜਾਗਾ ਅਜੋ ਬੋਲਦੀ ਨੀ ਹੈਗਾ।
ਚਾਰ
ਕਿੱਧਰ ਵਗ ਗਿਆ ਉਹ?
ਇੱਥੇ
ਪੰਜ ਛੇ ਸੱਤ ਅੱਠ,
ਕੀ ਉਹਨੇ ਦਿੱਤਾ ਜਾਵੇ।
ਤਾਂ ਕੀ ਹੋ ਗਿਆ ਓਏ?
ਅੱਧੇ ਅੱਧੇ।